ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਵੀਡੀਓ ਦੇ ਲਾਸਟ ਤੇ ਕੁਝ ਗਰਮੀਆਂ ਵਾਲੇ ਸੂਟ ਲਗਾਏ ਹੋਏ ਨੇ ਸੇਲ ਤੇ, ਜਿਨ੍ਹਾਂ ਦਾ ਪ੍ਰਾਈਸ ਇੱਕ ਹਜ਼ਾਰ ਸੀ, ਹੁਣ ਉਹਨਾਂ ਦਾ ਪ੍ਰਾਈਸ ਘਟਾ ਕੇ ਪੰਜ ਸੌ ਪੰਜਾਹ ਕਰ ਦਿੱਤਾ ਹੈ। ਇਹ ਜਿਹੜੇ ਸੂਟ ਹੋਣਗੇ, ਪਾਰਟੀ ਵੇਅਰ ਸੂਟ ਹੋਣਗੇ। ਪੰਜ ਮੀਟਰ ਦੀ ਕੱਟ ਹੋਏਗੀ, ਨੈਚੁਰਲ ਕਰੇਪ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਪਲੇਨ ਸੂਟ ਹੋਏਗਾ, ਫੈਬਰਿਕ ਬਹੁਤ ਹੀ ਪਿਆਰਾ ਹੋਏਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਜਰੀ ਐਮਬੋਇਡਰੀ ਰਹੇਗੀ। ਇਹ ਜਿਹੜੇ ਸੂਟ ਹੋਣਗੇ, ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ, ਆਲ ਓਵਰ ਸੂਟ ਹੋਏਗਾ, ਨੈਚੁਰਲ ਕਰੇਪ ਦਾ ਸੂਟ ਹੋਏਗਾ, ਬਹੁਤ ਹੀ ਸੋਹਣਾ ਘੇਰੇ ਤੇ ਵਰਕ ਹੋਏਗਾ, ਸਲੀਵਸ ਤੇ ਵਰਕ ਹੋਏਗਾ, ਬਾਜ਼ੂ ਸੇਮ ਹੋਏਗੀ, ਉਸ ਦੇ ਉੱਪਰ ਹੀ ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ ਸੇਮ ਹੀ ਰਹੇਗੀ, ਫੈਬਰਿਕ ਕਰੇਪ ਹੋਏਗਾ, ਦੁਪੱਟਾ ਹੋਏਗਾ ਚਿਨੌਨ ਦਾ, ਉਸ ਦੇ ਉੱਪਰ ਬਹੁਤ ਹੀ ਸੋਹਣੀ ਐਮਬੋਇਡਰੀ ਰਹੇਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਕਲਰ ਆਪਸ਼ਨ ਇਹਨਾਂ 'ਚ ਬਹੁਤ ਹੀ ਪਿਆਰੇ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਬਰਬਰੀ ਵਿੱਚ ਮਿਲਣਗੇ। ਪਿਓਰ ਬਰਬਰੀ ਦਾ ਸਟੱਫ ਹੋਏਗਾ, ਜਿਹੜੀ ਬਾਟਮ ਹੋਏਗੀ ਬਰਬਰੀ ਜੂਟ ਦੀ ਹੋਏਗੀ, ਬਹੁਤ ਹੀ ਪਿਆਰੇ ਕਲਰ ਹੋਣਗੇ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ, ਸ਼ਰਟ ਪ੍ਰਿੰਟ ਵਾਲੀ ਹੋਏਗੀ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ। ਕਲਰ ਆਪਸ਼ਨ ਇਹਨਾਂ 'ਚ ਬਹੁਤ ਹੀ ਪਿਆਰੇ ਦਿੱਤੇ ਹੋਏ ਨੇ, ਵਿਦਆਊਟ ਦੁਪੱਟਾ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਬਰਬਰੀ ਵਿੱਚ ਹੋਣਗੇ। ਇਹ ਵੀ ਬਹੁਤ ਹੀ ਪਿਆਰੇ ਪ੍ਰਿੰਟ ਹੋਣਗੇ, ਨਾਲ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ, ਉਸ ਦੇ ਉੱਪਰ ਲੈਸ ਦਾ ਕੰਮ ਹੋਏਗਾ। ਪ੍ਰਾਈਸ ਉੱਪਰ ਇਹਨਾਂ ਦਾ ਵੀ ਮੈਂਸ਼ਨ ਕੀਤਾ ਹੋਏਗਾ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ, ਸਾਰੇ ਕਲਰ ਆਪਾਂ ਐਡ ਕੀਤੇ ਹੋਏ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਚੈੱਕ ਕਰਕੇ ਬੁੱਕ ਕਰਾ ਸਕਦੇ ਹੋ। ਇਹ ਜਿਹੜੇ ਸੂਟ ਹੋਣਗੇ, pure viscose crepe digital suit ਹੋਏਗਾ, ਪ੍ਰਿੰਟ ਬਹੁਤ ਹੀ ਪਿਆਰੇ ਹੋਣਗੇ, ਆਲ ਓਵਰ ਸੂਟ ਹੋਏਗਾ, ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਹੋਣਗੇ, ਸੇਲ ਦੇ ਉੱਪਰ ਆਪਾਂ ਲਗਾਏ ਹੋਏ ਨੇ। ਇਹਨਾਂ ਦਾ ਪ੍ਰਾਈਸ ਪਹਿਲਾਂ ਇੱਕ ਹਜ਼ਾਰ ਹੁੰਦਾ ਸੀ, ਹੁਣ ਇਹਨਾਂ ਦਾ ਪ੍ਰਾਈਸ ਆਪਾਂ ਘਟਾ ਕੇ ਪੰਜ ਸੌ ਪੰਜਾਹ ਕਰ ਦਿੱਤਾ ਹੈ। ਪ੍ਰਿੰਟ ਇਹਨਾਂ ਵਿੱਚ ਬਹੁਤ ਹੀ ਪਿਆਰੇ ਮਿਲਣਗੇ। ਇਹ ਵੱਡੇ ਪੰਨੇ ਦਾ ਸੂਟ ਹੋਏਗਾ, ਸਾਢੇ ਤਿੰਨ ਮੀਟਰ ਦੀ ਕੱਟ ਮਿਲ ਜੇਗੀ। ਪ੍ਰਿੰਟ ਇਹਨਾਂ ਵਿੱਚ ਬਹੁਤ ਹੀ ਪਿਆਰੇ ਹੋਣਗੇ, ਸਰਪਲਸ ਕਾਟਨ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਵਿਦਆਊਟ ਦੁਪੱਟਾ ਹੋਣਗੇ। ਕਲਰ ਆਪਸ਼ਨ, ਪ੍ਰਿੰਟ ਆਪਾਂ ਸਾਰੇ ਐਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।